ਵਹਿ ਚਰਨ ਕਮਲ ਸਰਨੰ ਰਮਣ ਗੋਪਾਲ ਕੀਰਤਨ ਹੈ ਸਾਧ ਸੰਗੀਨ ਤਰਨੰ ਨਾਨਕ ਮਹਾ ਸਾਗਰ ਭੈ ਦੁੱਤਰ ਹੈ ਸਿਰ ਮਸਟਕ ਰਖਿਆ ਪਾਰ ਬ੍ਰਹਮੰ ਹਸਤ ਕਾਇਆ ਰਖਿਆ ਪਰਮੇਸ਼ਵਰ ਹੈ ਆਤਮ ਰਖਿਆ ਗੋਪਾਲ ਸੁਆਮੀ ਤਨ ਚਰਨ ਰਖਿਆ ਜਗਦੀਸ਼ਵਰ ਹੈ ਸਰਬ ਰਖਿਆ ਗੁਰਦਿਆਲ ਹੈ ਭੈ ਦੁਖ ਬਨਾਸਨਹ ਭਗਤ ਵਛਲ ਅਨਾਥ ਨਾਥੀ ਸਰਨ ਨਾਨਕ ਪੁਰਖ ਅਚੁਤੈ ਹੈ ਜੀਨ ਕਲਾ ਧਾਰਿਓ ਆਕਾਸੰ ਬੈ ਸੰਤਰੰ ਕਾਸ਼ਟ ਬੇਸ਼ਟੰ ਜੀਨ ਕਲਾ ਸਸ ਸੂਰ ਨਖਿਅਤਰ ਜੋਤਿਯੰ ਸਾਸੰ ਸਰੀਰ ਧਾਰਨੰ ਜੀਨ ਕਲਾ ਮਾਤ ਗਰਭ ਪ੍ਰਤਪਾਲੰ ਨਹਿ ਸਿਦੰਤ ਜਠਰ ਰੋਗਣਹਿ ਤੇਨ ਕਲਾ ਅਸਥੰਭੰ ਸਰੋਵਰੰ ਨਾਨਕ ਨਹ ਸਜੰਤ ਤਰੰਗ ਤੋਇਣ ਹੈ ਗੁਸਾਈ ਗ੍ਰਿਸ਼ਟ ਰੂਪੇਣ ਸਿਮਰਣੰ ਸਰਬਤਰ ਜੀਵਨ ਹੈ ਲਬਦਿਹੰ ਸੰਤ ਸੰਗੇਣ ਨਾਨਕ ਸ਼ਵਾਸ ਮਾਰਗ ਹਰ ਭਗਤਨ ਹੈ ਮਸਕੰ ਪਗਨੰਤ ਸੈਲੰ ਕਰਦਮੰ ਤਰੰਤ ਪਪੀਲ ਕਹੈ ਸਾਗਰੰ ਲਗੰਤ ਪਿੰਗੰ ਤਾਮ ਪ੍ਰਕਾਸ਼ ਅੰਧ ਕਹੈ ਸਾਧ ਸੰਗੇਨ ਸਿਮਰੰਤ ਗੋਬਿੰਦ ਸਰਣ ਨਾਨਕ ਹਰ ਹਰ ਹਰੀ ਤਿਲ ਕਹੀ ਨੰਗ ਜਥਾ ਬਿਪਰਾ ਅਮਰ ਹੀ ਨੰਗ ਜਥਾ ਰਾਜਨਹਿ ਆਵਦ ਹੀ ਨੰਗ ਜਥਾ ਸੂਰਾ ਨਾਨਕ ਧਰਮ ਹੀ ਨੰ ਤਥਾ ਬੈਸਨ ਵਹਿ ਨਾ ਸੰਖੰਡ ਨਾ ਚਕਰੰ ਨਾ ਗਦਾ ਨਾ ਸਿਆਮ ਅਚਰਜ ਰੂਪੰ ਰਹੰਤ ਜਨਮੰ ਨੀਤ ਨੀਤ ਕਥੰਤ ਬੇਦਾ ਊਚ ਮੂਚ ਅਪਾਰ ਗਬਿੰਦਹ ਬਸੰਤ ਸਾਧ ਰਿਧਯੰ ਅਚੁੱਤ ਬੁਜੰਤ ਨਾਨਕ ਬੜ ਭਾਗੀ ਅਹ ਉਦਿਆਨ ਬਸਨੰ ਸੰਸਾਰ ਸੰਬੰਧੀ ਸਵਾਨ ਸਿਆਨ ਖਰਹ ਵਿਖਮ ਸਥਾਨ ਮਨ ਮੋਹ ਮਦਨਹ ਮਹਾ ਅਸਾਧ ਪੰਚ ਤਸ ਕਰਹ ਹੀਤਮੋ ਭੈ ਭਰਮ ਭ੍ਰਮਣੰ ਅੰ ਪਾਸ ਤੀਖਣ ਕਟਨ ਹੈ ਪਾਵਕ ਤੋ ਅਸਾਧ ਘੁਰੰ ਅਗਮ ਤੀਰ ਨਹ ਲੰਗਨ ਹੈ ਪਜ ਸਾਧ ਸੰਗ ਗੋਪਾਲ ਨਾਨਕ ਹਰ ਚਰਨ ਸਰਨ ਉਧਰਨ ਕਿਰਪਾ ਕਿਰਪਾ ਕਰੰਤ ਗੋਬਿੰਦ ਗੋਪਾਲ ਹੈ ਸਗਲ ਅੰ ਰੋਗ ਖੰਡਨ ਹੈ ਸਾਧ ਸੰਗੇਣ ਗੁਣ ਰਮਤ ਨਾਨਕ ਸਰਨ ਪੂਰਨ ਪਰਮੇਸ਼ਵਰ ਹੈ ਸਿਆਮਲੰ ਮਦਰ ਮਨੁਖਿਆਂ ਰਿਦਿਹੰ ਭੂਮ ਵੈਰਨਹ ਨਿਵੰਤ ਹੋਵੰਤ ਮਿਥਿਆ ਚੇਤਨੰ ਸੰਤ ਸਵਜਨਹ ਆਚੇਤ ਮੂੜਾ ਨਾ ਜਾਣੰਤ ਘਟੰਤ ਸਾਸਾ ਨਿਤ ਪ੍ਰਤੀ ਸਿਜੰਤ ਮਹਾ ਸੁੰਦਰੀ ਕਾਇਆ ਕਾਲ ਕੰਨਿਆ ਗਰਾਸਤੀ ਰਚੰਤ ਪੁਰਖ ਹੈ ਕਟੰਬ ਲੀਲਾ ਅਨਿਤ ਆਸਾ ਵਿਖਿਆ ਬਨੋਦ ਪਰਮਹੰਤ ਪਰਮਹੰਤ ਬਹੁ ਜਨਮ ਹਾਰਿਓ ਸਰਨ ਨਾਨਕ ਕਰਨਾ ਮੈ ਹੇ ਜਿਹ ਬੇ ਹੇ ਰਸਗੇ ਮਦਰ ਪ੍ਰਿਆ ਤਵੰ ਸਤ ਹਤੰ ਪਰਮ ਬਾਦੰ ਵਰਤ ਇਥੈ ਸੁਧ ਅਸਰਨ ਹੈ ਗੋਬਿੰਦ ਦਾ ਮੋਦਰ ਮਾਦਵੀ ਗਰਭੰਤ ਨਾਰੀ ਮਦੋਨ ਮਤੰ ਬਲਵੰਤ ਬਲਾਤ ਕਾਰਨ ਹੈ ਚਰਨ ਕਮਲ ਨਹਿ ਭਜੰਤ ਤ੍ਰੇਣ ਸਮਾਨ ਤ੍ਰਿਗ ਜਨਮ ਨਹਿ ਹੇ ਪਪੀਲ ਕਾ ਗ੍ਰਸਟੇ ਗੋਬਿੰਦ ਸਿਮਰਨ ਤਵੰ ਤਨੀ ਨਾਨਕ ਅਨਕ ਬਾਰ ਨਮੋ ਨਮਹਿ ਤ੍ਰਿਣੰਗ ਤਾ ਮੇਰੰ ਸਹਿਕੰਗ ਤਾ ਹਰੀੰ ਬੂਡੰਗ ਤਾ ਤਰੀੰ ਊਣੰਗ ਤਾ ਭਰੀੰ ਅੰਧਕਾਰ ਕੋਟ ਸੂਰ ਉਜਾਰੰ ਬਿਨਵੰਤ ਨਾਨਕ ਹਰ ਗੁਰ ਦਿਆਰੰ ब्राह्मण है संग उदरणम ब्रह्म कर्म जे पूर्ण है आत्मरतम संसार गहनते नर नानक निफल है पर दरब हिरणम बहु विघ्न करनम उच्चारणम सर्व जी कह लोलई तृष्णा अतिप्त मन माए कर्म करत से सुकरह मतेसमेव चरणम उदरणम पद उत्तरेह ਅਨੇਕ ਪਾਤਕ ਹਰਨੰ ਨਾਨਕ ਸਾਧ ਸੰਗਮ ਨਾ ਸੰਸਿਆ ਮਹੱਲਾ ਪੰਜਵਾਂ ਗਾਥਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਤਰਪੂਰ ਪੋਪ ਸੁਗੰਦਾ ਪਰਸ ਮਨੁਖਿਐ ਦੇਹੰ ਮਲੀਣੰ ਮੱਧ ਹਰੁਦਰ ਦੁਰਗੰਦਾ ਨਾਨਕ ਅਥ ਗਰਬੀਣ ਅਗਿਆਨਣੋ ਪਰਮਾਣੂ ਪਰਜੰਤ ਆਕਾਸ਼ੈ ਦੀਪ ਲੋ ਸੇ ਖੰਡਣਹਿ ਗਸ਼ੀਣ ਨੈਣ ਪਰੇਣ ਨਾਨਕ ਬਿਨਾ ਸਾਧੂ ਨਾ ਸਿਧਿਆਤੇ ਜਾਣੋ ਸਤਿ ਹਵੰਤੋ ਮਰਨੋ ਦ੍ਰਿਸ਼ਟੀਣ ਮਿਥਿਆ ਕੀਰਤ ਸਾਥ ਚਲੰਥੋ ਭਣੰਤ ਨਾਨਕ ਸਾਧ ਸੰਗੇਣ ਮਾਇਆ ਚਿਤ ਪਰਮੇਣ ਇਸ਼ਟ ਮਰਤੇਖ ਬਾਂਧ ਵਹਿ ਲਬਦੇ ਹੰ ਸਾਧ ਸੰਗੇਣ ਨਾਨਕ ਸੁਖ ਅਸਥਾਨੰ ਗੋਪਾਲ ਭਜਨੰ ਮੈ ਲਾਗਰ ਸੰਗੀਨ ਨਿਮ ਬਿਰਖ ਸੇ ਚੰਦਨਹਿ ਨਿਕਟ ਬਸੰਤੋ ਬਾਂਸੋ ਨਾਨਕ ਹਮ ਬੁੱਧ ਨਾ ਬੋਹਤੇ ਗਾਥਾ ਗੁੰਫ ਗੋਪਾਲ ਕਥੰ ਮਥੰ ਮਾਨ ਮਰਦਨਹਿ ਹਤੰ ਪੰਚ ਸਤਨੇਨ ਨਾਨਕ ਹਰ ਬਾਣੇ ਪ੍ਰਹਾਰਨਹਿ ਵਚਨ ਸਾਧ ਸੁਖ ਪੰਥਾ ਲਹੰਤਾ ਵੱਡ ਕਰਮਣਹ ਰਹੰਤਾ ਜਨਮ ਮਰਣੀਨ ਰਮਣ ਨਾਨਕ ਹਰ ਕੀਰਤਨਹ ਪੱਤਰ ਪੁਰਝੀਣ ਝੜੀਆਂ ਨਹਿ ਝੜੀਆਂ ਪੀੜ ਸੰਪਤਾ ਨਾਮ ਬਿਹੂਣ ਬਖਮਤਾ ਨਾਨਕ ਵਹੰਤ ਜੋਨ ਬਾਸ ਰੂ ਰੈਣੀ ਭਾਵਨੀ ਸਾਧ ਸੰਗੇਣ ਲਬੰਤੰ ਵੱਡ ਭਾਗਣ ਹੈ ਹਰ ਨਾਮ ਗੁਣ ਰਮਣੰ ਨਾਨਕ ਸੰਸਾਰ ਸਾਗਰ ਨਹਿ ਵਿਆਪਣਹਿ ਗਾਥਾ ਗੂੜ ਅਪਾਰੰ ਸਮਝਣੰ ਬਿਰਲਾ ਜਨਹਿ ਸੰਸਾਰ ਕਾਮ ਤਜਣੰ ਨਾਨਕ ਗੋਬਨ ਰਮਣੰ ਸਾਧ ਸੰਗਮਹਿ ਸਮੰਤਰ ਸਾਧ ਬਚਨ ਕੋਟ ਦੁਖ ਬਨਾਸਨਹਿ ਹਰ ਚਰਨ ਕਮਲ ਧਿਆਨੰ ਨਾਨਕ ਕੁੱਲ ਸਮੂਹ ਉਧਾਰਨਹਿ ਸੁੰਦਰ ਮੰਦਰ ਸੈਣ ਹੈ ਜੀਣ ਮੱਧ ਹੈ ਹਰ ਕੀਰਤਨ ਹੈ ਮੁਕਤੇ ਰਮਣ ਗੋਬਿੰਦ ਹੈ ਨਾਨਕ ਲਬਦਿ ਹੰ ਬੜ ਭਾਗਣ ਹੈ ਹਰ ਲਬਦੋ ਮਿੱਤਰ ਸੁਮਿੱਟੋ ਵਿਦਾਰਨ ਕਦੇ ਨਾ ਚਿੱਤੋ ਜਾ ਕਾ ਅਸਥਲ ਤੋਲ ਅਮਿੱਤੋ ਸੋਈ ਨਾਨਕ ਸਖਾ ਜੀ ਸੰਗ ਕਿਤੋ ਅਪਜ ਸੰਮਟੰਤ ਸਤ ਪੁੱਤਰ ਹੈ ਸਿਮਰ ਤਬੇ ਹੈ ਹਿਰਦੈ ਗੁਰ ਮੰਤਰਨ ਹੈ ਪ੍ਰੀਤਮ ਭਗਵਾਨ ਅਚੁੱਤ ਨਾਨਕ ਸੰਸਾਰ ਸਾਗਰ ਤਾਰਨ ਹੈ ਮਰਣੰ ਵਿਸਰਣੰ ਗੁਬਿੰਦ ਹੈ ਜੀਵਣੰ ਹਰਨਾਮ ਧਿਆਵਣ ਹੈ ਲਬਣੰ ਸਾਧ ਸੰਗੀਣ ਨਾਨਕ ਹਰ ਪੂਰਬ ਲਿਖਣ ਹੈ ਦਸਨ ਬਿਹੂਨ ਭੰਗੰ ਮੰਤਰੰ ਗਾਰੜੀ ਨਿਵਾਰੰ ਬਿਆਦ ਉਪਾੜਨ ਸੰਤੰ ਨਾਨਕ ਲਬਦ ਕਰਮਣ ਹੈ ਜਥ ਕਥ ਰਮਣੰ ਸਰਣੰ ਸਰਬਤਰ ਜੀਅਣਹ ਤਤ ਲਗਣੰ ਪ੍ਰੇਮ ਨਾਨਕ ਪ੍ਰਸਾਦੰ ਗੁਰਦਰਸ਼ਨਹ ਚਰਨਾਰ ਬਿੰਦ ਮਨ ਭਿਦਿਅੰ ਸਿਧੇਹੰ ਸਰਬ ਕੁਸਲ ਨਹ ਗਾਤਾ ਗਾਵੰਤ ਨਾਨਕ ਪੱਬਿਅੰ ਪਰਾਪੂਰਬਣਹ ਸ਼ੁਭ ਬਚਨ ਰਮਣੰ ਗਵਣੰ ਸਾਧ ਸੰਗੇਨ ਉਦਰਣਹ ਸੰਸਾਰ ਸਾਗਰੰ ਨਾਨਕ ਪੁਨਰਪ ਜਨਮ ਨਾ ਲਬਿਅਤੇ ਵੇਦ ਪ੍ਰਾਨ ਸਾਸਤਰ ਵਿਚਾਰੰ ਏਕ ਅੰਕਾਰ ਨਾਮ ਉਰ ਧਾਰੰ ਕੁਲਹਿ ਸਮੂਹ ਸਗਲ ਉਧਾਰੰ ਵਡ ਭਾਗੀ ਨਾਨਕ ਕੋ ਤਾਰੰ ਸਿਮਰਣੰ ਗੋਬਿੰਦ ਨਾਮੰ ਉਦਰਣੰ ਕੁਲ ਸਮੂਹਣ ਹੈ ਲਬਦਿਹੰ ਸਾਧ ਸੰਗੇਣ ਨਾਨਕ ਵਡਭਾਗੀ ਭੇਟ ਹੰਤ ਦਰਸਨਹਿ ਸਰਬ ਦੋਖ ਪ੍ਰੰਤਿਆਗੀ ਸਰਬ ਧਰਮ ਉਦ੍ਰੰਤਰਨਹਿ ਲਬਧੇਣ ਸਾਜ ਸੰਗੀਣ ਨਾਨਕ ਮਸਤਕ ਲਿਖਿਆਣਹਿ ਹੋਇਓ ਹੈ ਹੋਵੰਤੋ ਹਰਨ ਭਰਨ ਸੰਪੂਰਨ ਹੈ ਸਾਧੂ ਸਤਮ ਜਾਣੋ ਨਾਨਕ ਪ੍ਰੀਤ ਕਾਰਨ ਸੁਖੇਣ ਭੈਣ ਰਤਨੰ ਰਚਨੰ ਕਸੋ ਬਰੰਗਣਹਿ ਰੋਗ ਸੋਗ ਬਿਉਗੰ ਨਾਨਕ ਸੁਖ ਨਾ ਸੁਪਨ ਹੈ ਸੁਨੇਹੀ ਮਹੱਲਾ ਪੰਜਵਾਂ ਏਕ ਓੰਕਾਰ ਸਤਗੁਰ ਪ੍ਰਸਾਦ